ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਪਹਿਲਾਂ ਚੋਣਵੀਆਂ ਖਬਰਾਂ। ਕੈਪਟਨ ਵੱਲੋਂ ਫਸਲਾਂ ਦੀ ਵਿਸ਼ੇਸ਼ ਗਿਰਦਾਵਰੀ ਦੇ ਹੁਕਮ, ਫੌਜ ਨੂੰ ਤਿਆਰ ਰਹਿਣ ਲਈ ਆਖਿਆ। ਪੰਜਾਬ ਵਿੱਚ ਹੜ੍ਹਾਂ ਦਾ ਖਤਰਾ, ਹਿਮਾਚਲ ਵਿੱਚ ਮੀਂਹ ਨਾਲ ਤਬਾਹੀ, ਸੜਕਾਂ ਰੁੜੀਆਂ। ਖਹਿਰਾ ਨੇ ਆਖਿਆ ਛੋਟੇਪੁਰ ਤੇ ਡਾਕਟਰ ਗਾਂਧੀ ਕੋਲ ਜਾਣਾ ਹਾਈ ਕਮਾਂਡ ਦਾ ਅਧਿਕਾਰ। Shromni Akali dal ਵੱਲੋਂ ਸਰਕਾਰ ਖਿਲਾਫ ਸਿਆਸੀ ਜੰਗ ਦਾ ਐਲਾਨ। ਹਾਈ ਕੋਰਟ ਨੇ ਆਖਿਆ ਐਨਆਰਆਈਆਂ ਵੱਲੋਂ ਪਤਨੀ ਨੂੰ ਛੱਡਣਾ ਵੱਡੀ ਚਿੰਤਾ ਦਾ ਵਿਸ਼ਾ। ਪੰਜਾਬ ਵਿੱਚ ਜ਼ਮੀਨ ਦੀ ਖਰੀਦੋ ਫਰੋਖਤ ਵਿੱਚ ਖੜੋਤ ਟੁੱਟੀ। ਸਿੱਖ ਅਟਾਰਨੀ ਜਨਰਲ ਤੇ ਨਸਲੀ ਟਿੱਪਣੀ ਕਰਨ ਵਾਲੇ ਸ਼ੈਰਿਫ ਵੱਲੋਂ ਅਸਤੀਫਾ। ਦਫ਼ਤਰ ਦੇ 4 ਹੋਰ ਮੁਲਾਜ਼ਮਾਂ ਨੇ ਵੀ ਅਹੁਦੇ ਛੱਡੇ। ਪਾਕਿਸਤਾਨ ਵਿੱਚ ਵੀ ਸੁਣਿਆ ਜਾ ਸਕੇਗਾ ਨਵਾਂ FM channel ਦੇਸ ਪੰਜਾਬ। ਹੁਣ ਖਬਰਾਂ ਦੀ ਵਿਸਥਾਰ। 3 ਦਿਨਾਂ ਤੋਂ ਜਾਰੀ ਵਰਖਾ ਨੇ ਸੋਮਵਾਰ ਨੂੰ ਪਹਾੜਾਂ ਦੇ ਨਾਲ ਮੈਦਾਨਾਂ ਵਿੱਚ ਵੀ ਖੂਬ ਕਹਿਰ ਵਰਤਾਇਆ ਹੈ। ਉੱਤਰ ਭਾਰਤ ਵਿੱਚ ਪਿਛਲੇ 24 ਘੰਟਿਆਂ ਵਿੱਚ 23 ਮੌਤਾਂ ਹੋ ਗਈਆਂ। ਪੰਜਾਬ ਵਿੱਚ 4, ਹਰਿਆਣਾ ਵਿੱਚ 6, ਜੰਮੂ ਕਸ਼ਮੀਰ ਵਿੱਚ 7, ਹਿਮਾਚਲ ਅਤੇ ਯੂਪੀ ਵਿੱਚ 3-3 ਲੋਕ ਮਾਰੇ ਗਏ। ਮੌਸਮ ਵਿਭਾਗ ਮੁਤਾਬਕ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਦੇ ਜ਼ਿਆਦਾਤਰ ਖੇਤਰਾਂ ਵਿੱਚ ਅੱਜ ਵੀ ਵਰਖਾ ਹੋਏਗੀ। ਪੰਜਾਬ ਅਤੇ ਹਿਮਾਚਲ ਵਿੱਚ ਰੈੱਡ ਅਲਰਟ ਐਲਾਨ ਦਿੱਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਨੇ ਹਾਲਾਤਾਂ ਦੀ ਸਮੀਖਿਆ ਲਈ ਸਰਕਾਰੀ ਨਿਵਾਸ ਤੇ ਐਮਰਜੈਂਸੀ ਮੀਟਿੰਗ ਸੱਦੀ ਤੇ ਅੱਜ ਸਾਰੇ ਸਕੂਲ ਕਾਲਜ ਬੰਦ ਰੱਖਣ ਦਾ ਹੁਕਮ ਦਿੱਤਾ ਤੇ ਫੌਜ ਨੂੰ ਅਲਰਟ ਰਹਿਣ ਨੂੰ ਆਖਿਆ। ਫਸਲਾਂ ਦੇ ਹੋਏ ਨੁਕਸਾਨ ਦਾ ਅੰਦਾਜ਼ਾ ਲਾਉਣ ਲਈ ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਜਾਰੀ ਕੀਤੇ ਨੇ। ਹੜ੍ਹਾਂ ਦੀ ਰੋਕਥਾਮ ਲਈ ਡਿਪਟੀ ਕਮਿਸ਼ਨਰਾਂ ਲਈ 7 ਕਰੋੜ 40 ਲੱਖ ਰੁਪਏ ਦੀ ਵਾਧੂ ਰਾਸ਼ੀ ਰੱਖ ਦਿੱਤੀ ਹੈ। ਹਿਮਾਚਲ ਵਿੱਚ ਏਅਰ ਫੋਰਸ ਰੈਸਕਿਊ ਆਪਰੇਸ਼ਨ ਵਿੱਚ ਲੱਗੀ ਹੋਈ ਹੈ। 7 ਜ਼ਿਲ੍ਹਿਆਂ ਵਿੱਚ ਸਕੂਲਾਂ ਵਿੱਚ ਛੁੱਟੀ ਕਰ ਦਿੱਤੀ। ਚੰਬਾ, ਧਰਮਸ਼ਾਲਾ ਤੇ ਊਨਾ ਵਿੱਚ 7 ਮਹੀਨਿਆਂ ਦੀ ਬੱਚੀ ਸਮੇਤ 3 ਲੋਕ ਮਾਰੇ ਗਏ। ਬਰਫ਼ਬਾਰੀ ਦੀ ਵਜ੍ਹਾ ਨਾਲ ਕੇਲਾਂਗ ਤੋਂ ਸਰੂਚ ਤੱਕ 70 ਯਾਤਰੀਆਂ ਸਮੇਤ ਕਰੀਬ 300 ਲੋਕਾਂ ਤੇ ਮਜ਼ਦੂਰਾਂ ਨੂੰ ਕੱਢਿਆ ਗਿਆ ਹੈ। ਹਿਮਾਚਲ ਦੇ 8 ਨੰਬਰ ਨੈਸ਼ਨਲ ਹਾਈਵੇ ਠੱਪ ਹੈ। ਚੰਡੀਗੜ੍ਹ, ਮਨਾਲੀ, ਮੰਡੀ, ਕੁੱਲੂ, ਚੰਬਾ, ਪਠਾਨਕੋਟ, ਚੰਡੀਗੜ੍ਹ, ਸ਼ਿਮਲਾ, ਧਰਮਸ਼ਾਲਾ, ਕਾਂਗੜਾ ਤੇ ਹਿੰਦੁਸਤਾਨ ਤਿੱਬਤ ਮਾਰਗ ਬੰਦ ਨੇ। ਹਿਮਾਚਲ ਦੀਆਂ 378 ਸੜਕਾਂ ਤੇ ਵਾਹਨਾਂ ਦੀ ਆਵਾਜਾਈ ਠੱਪ ਹੈ। ਚੰਬਾ ਜ਼ਿਲ੍ਹਾ ਪੂਰੀ ਦੁਨੀਆ ਨਾਲੋਂ ਕੱਟਿਆ ਗਿਆ। ਕਾਲਕਾ ਸ਼ਿਮਲਾ ਰੇਲ ਟਰੈਕ ਵੀ ਠੱਪ ਹੋ ਚੁੱਕੀ ਹੈ।
ਜੀ ਦੋਸਤੋ, ਨਿੰਦਰ ਘੁਗਿਆਣੀ ਵੱਲੋਂ ਸਤਿ ਸ੍ਰੀ ਅਕਾਲ ਕਰੋ ਪ੍ਰਵਾਨ। ਸਿਆਸੀ ਰੰਗ ਪੰਜਾਬ ਦੇ ਵੰਨ ਸਵੰਨੀਆਂ ਪਾਰਟੀਆਂ ਕੀ ਕਹਿ ਰਹੀਆਂ ਨੇ, ਔਰ ਇਸ ਤੋਂ ਪਹਿਲਾਂ ਕਿ ਹੋਰ ਖਬਰਾਂ ਸਾਂਝੀਆਂ ਕਰੇ, ਕੈਪਟਨ ਸਾਹਿਬ ਅਸੀਂ ਆ ਰਹੇ ਹਾਂ ਪਟਿਆਲੇ, ਤੁਸੀਂ ਕਰੋ ਤਿਆਰੀਆਂ, ਇਹ ਕਿਹਾ ਸੁਖਬੀਰ ਸਿੰਘ ਬਾਦਲ ਨੇ। ਤੇ ਕੈਪਟਨ ਸਾਹਿਬ ਨੇ ਕਿਹਾ ਕਿ ਬਾਦਲ ਸਾਹਿਬ ਅਸੀਂ ਆ ਰਹੇ ਹਾਂ ਕਿਲਿਆਂ ਵਾਲੀ ਯਾਨੀ ਲੰਬੀ ਹਲਕੇ 'ਚ, ਤੁਸੀਂ ਕਰੋ ਤਿਆਰੀਆਂ। ਸਭ ਤੋਂ ਪਹਿਲਾਂ Shromni Akali dal ਸੂਬੇ 'ਚ ਹਾਲ ਹੀ ਵਿੱਚ ਹੋਈਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੌਰਾਨ ਕਾਂਗਰਸ ਪਾਰਟੀ, ਸਰਕਾਰੀ ਮਸ਼ੀਨਰੀ ਤੇ ਪੰਜਾਬ ਚੋਣ ਕਮਿਸ਼ਨ ਤਿੰਨਾਂ ਵੱਲੋਂ ਗੁੰਡਿਆਂ ਦੇ ਟੋਲੇ ਵਾਂਗ ਰਲ ਕੇ ਬੇਰਹਿਮੀ ਨਾਲ ਕੀਤੇ ਜਮਹੂਰੀਅਤ ਦੇ ਕਤਲ ਦਾ ਪਰਦਾਫਾਸ਼ ਕਰਨ ਲਈ 7 ਅਕਤੂਬਰ ਨੂੰ ਪਟਿਆਲਾ ਵਿਖੇ ਜਬਰ ਵਿਰੋਧੀ ਰੈਲੀ ਕਰ ਰਿਹਾ ਹੈ। Shromni Akali dal ਵੱਲੋਂ ਕੋਰ ਕਮੇਟੀ 'ਚ ਮਤਾ ਪਾਸ ਕੀਤਾ ਗਿਆ। ਮਤੇ 'ਚ ਕਿਹਾ ਗਿਆ ਕਿ ਲੋਕਤੰਤਰ ਦਾ ਮਜ਼ਾਕ ਬਣਾਉਣ ਲਈ ਐਸਪੀ, ਡੀਐਸਪੀ ਔਰ ਐਸਡੀਐਮ ਤੇ ਤਹਿਸੀਲਦਾਰਾਂ ਨੇ ਇਹਨਾਂ ਚੋਣਾਂ 'ਚ ਕਾਂਗਰਸ ਦੇ ਚੋਣ ਵਰਕਰਾਂ ਵਾਂਗ ਕੰਮ ਕੀਤਾ, ਇਹ ਕਿਹਾ ਸੁਖਬੀਰ ਸਿੰਘ ਬਾਦਲ ਨੇ।
ਦੂਜੇ ਬੰਨੇ ਪੰਜਾਬ ਦੇ ਮੁੱਖ ਮੰਤਰੀ capt. amrinder singh 7 ਅਕਤੂਬਰ ਨੂੰ ਲੰਬੀ ਵਿਧਾਨ ਸਭਾ ਹਲਕੇ 'ਚ ਕਿਲਿਆਂਵਾਲੀ ਵਿਖੇ ਰੈਲੀ ਕਰਕੇ ਬੇਅਦਬੀ ਮਾਮਲਿਆਂ 'ਚ ਪ੍ਰਕਾਸ਼ ਸਿੰਘ ਬਾਦਲ ਦੇ ਗੁੰਮਰਾਹਕੁੰਨ ਪ੍ਰਚਾਰ ਦਾ ਜਵਾਬ ਦੇਣਗੇ। ਪ੍ਰਗਟਾਵਾ ਕਰਦਿਆਂ ਇੱਕ ਸਰਕਾਰੀ ਬੁਲਾਰੇ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਇੱਕ ਵਫਦ ਨੇ ਇਸ ਪ੍ਰਸਤਾਵਿਤ ਰੈਲੀ ਲਈ ਕਿਲਿਆਂਵਾਲੀ ਦੀ ਥਾਂ ਮੰਡੀ ਵਾਲੀ ਥਾਂ ਦਾ ਜਾਇਜ਼ਾ ਲਿਆ। ਇਸ ਵਫਦ ਵਿੱਚ ਵਿੱਤ ਮੰਤਰੀ ਮਨਪ੍ਰੀਤ ਬਾਦਲ, ਗੁਰਪ੍ਰੀਤ ਸਿੰਘ ਕਾਂਗੜ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ ਤੇ ਕੈਪਟਨ ਸੰਦੀਪ ਸੰਧੂ ਸ਼ਾਮਲ ਸਨ। ਅਮਰਿੰਦਰ ਸਿੰਘ ਨੇ ਪਿਛਲੀ ਅਕਾਲੀ ਭਾਜਪਾ ਸਰਕਾਰ ਦੌਰਾਨ ਵੱਡੇ ਪੱਧਰ ਤੇ ਵਾਪਰੀਆਂ ਬੇਅਦਬੀ ਦੀਆਂ ਘਟਨਾਵਾਂ ਦੀ ਜਾਂਚ ਵਾਸਤੇ ਜਿਹੜੀ ਸਿੱਟ ਬਣਾਈ ਹੈ, ਇਹਦੇ ਬਾਰੇ ਵਿੱਚ ਵੀ ਗੱਲ ਕੀਤੀ ਗਈ।
Aam admi party ਪੰਜਾਬ ਦੇ ਬਾਗੀ ਧੜੇ ਦੇ ਆਗੂ ਤੇ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਨੇ ਆਖਿਆ ਕਿ ਛੋਟੇਪੁਰ ਤੇ ਡਾਕਟਰ ਗਾਂਧੀ ਕੋਲ ਜਾਣਾ ਹਾਈ ਕਮਾਂਡ ਦਾ ਅਧਿਕਾਰ ਖੇਤਰ ਹੈ, ਪਰ ਉਹਨਾਂ ਵੱਲੋਂ ਪਾਰਟੀ ਨਾਲ ਹਾਲੇ ਤੱਕ ਕੋਈ ਰਾਬਤਾ ਕਾਇਮ ਨਹੀਂ ਕੀਤਾ। ਖਹਿਰਾ ਨੇ ਆਖਿਆ ਕਿ ਪੰਜਾਬ ਅੰਦਰ ਪਾਰਟੀ ਤੇ ਕੰਟਰੋਲ ਪੰਜਾਬੀਆਂ ਦਾ ਹੋਣ ਦੀ ਮੰਗ ਉਹਨਾਂ ਇਸ ਕਰਕੇ ਕੀਤੀ ਹੈ ਕਿਉਂਕਿ ਦਿੱਲੀ ਮਾਡਲ ਪੰਜਾਬ ਅੰਦਰ ਫੇਲ ਹੋ ਗਿਆ ਹੈ ਤੇ ਪਾਰਟੀ ਨੂੰ ਚੋਣਾਂ ਵਿੱਚ ਵੱਡੀਆਂ ਹਾਰਾਂ ਝੱਲਣੀਆਂ ਪੈ ਰਹੀਆਂ। ਭਵਿੱਖ ਦੀ ਰਣਨੀਤੀ ਬਾਰੇ ਖਹਿਰਾ ਨੇ ਆਖਿਆ ਕਿ ਪਾਰਟੀ ਆਪਣੇ ਸਿਧਾਂਤ ਤੋਂ, ਅਸੂਲਾਂ ਤੋਂ ਦੂਰ ਹੋ ਗਈ ਹੈ, ਪਰ ਉਹ ਪਾਰਟੀ ਅੰਦਰ ਰਹਿ ਕੇ ਪਾਰਟੀ ਨੂੰ ਲੀਹ ਤੇ ਲਿਆਉਣ ਦੀ ਯਤਨ ਕਰ ਰਹੇ ਨੇ। ਭਗਵੰਤ ਮਾਨ ਵੱਲੋਂ ਪਿਛਲੇ ਦਿਨੀ ਪਾਰਟੀ ਲਈ ਪੈਰ ਫੜਨ ਵਾਲੀ ਗੱਲ ਦਾ ਜਵਾਬ ਦਿੰਦਿਆਂ ਉਹਨਾਂ ਆਖਿਆ ਕਿ ਮਾਨ ਇੱਕ ਦਿਨ ਸਾਨੂੰ ਆਪਣਾ ਭਰਾ ਕਹਿੰਦੇ ਆ, ਦੂਜੇ ਦਿਨ ਸਾਡੇ ਤੇ ਹਮਲਾ ਕਰਦਿਆਂ ਮੌਕਾ ਪ੍ਰਸਤ ਕਹਿ ਦਿੰਦੇ ਆ। ਉਹਨਾਂ ਆਖਿਆ ਕਿ ਉਹ ਆਪਣੇ ਮਨ ਨਾਲ ਵਿਚਾਰ ਕਰਕੇ ਸਾਨੂੰ ਇੱਕ ਦਰਜਾ ਦੇਣ। Aam admi party ਦੇ ਪੰਜਾਬ ਮੁਖੀ ਤੇ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅੱਜ ਚੰਡੀਗੜ੍ਹ ਵਿੱਚ Aam admi party ਦੇ ਆਗੂਆਂ ਨਾਲ ਮੁਲਾਕਾਤ ਕਰਨਗੇ। ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਵਿੱਚ ਹੋਈ ਪਾਰਟੀ ਦੀ ਕਰਾਰੀ ਹਾਰ ਦੀ ਸਮੀਖਿਆ ਕਰਨ ਤੋਂ ਬਾਅਦ ਸਿਸੋਦੀਆ ਅਰਵਿੰਦ ਕੇਜਰੀਵਾਲ ਨੂੰ ਪੂਰੀ ਰਿਪੋਰਟ ਦੇਣਗੇ। ਸੁਖਪਾਲ ਖਹਿਰਾ ਨੇ Aam admi party ਦੇ ਗਰੁੱਪ ਨੂੰ ਪਹਿਲਾਂ ਹੀ ਚੋਣ ਨਾ ਲੜਨ ਦੀ ਸਲਾਹ ਦਿੱਤੀ ਸੀ। ਸਿਸੋਦੀਆ Aam admi party ਤੋਂ ਕੱਢੇ ਗਏ ਸਾਬਕਾ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨਾਲ ਵੀ ਮੁਲਾਕਾਤ ਕਰ ਸਕਦੇ ਨੇ। ਸਿਸੋਦੀਆ ਨੇ ਦੋ ਵਿਧਾਇਕਾਂ ਦੀ ਡਿਊਟੀ ਲਾਈ ਹੈ। ਛੋਟੇਪੁਰ ਨਾਲ ਬੀਤੇ ਦਿਨ Aam admi party ਦੇ ਵਿਧਾਇਕਾਂ ਨੇ ਮੁਲਾਕਾਤ ਕਰਕੇ ਪਾਰਟੀ ਵਿੱਚ ਵਾਪਸ ਆਉਣ ਦੀ ਗੱਲ ਕੀਤੀ ਸੀ। ਛੋਟੇਪੁਰ ਨੇ ਉਹਨਾਂ ਦੀ ਗੱਲ ਨੂੰ ਨਾ ਮੰਨਦਿਆਂ ਕੇਜਰੀਵਾਲ ਨੂੰ ਮਾਫੀ ਮੰਗਣ ਦੀ ਗੱਲ ਕਹੀ ਸੀ। ਲੋਕ ਆਗੂ ਮਨਜੀਤ ਧਨੇਰ ਦੀ ਉਮਰ ਕੈਦ ਦੀ ਸਜ਼ਾ ਰੱਦ ਕਰਾਉਣ ਲਈ ਸੰਘਰਸ਼ ਕਮੇਟੀ ਪੰਜਾਬ ਵੱਲੋਂ ਮਾਝਾ ਦੁਆਬਾ ਖੇਤਰ ਦੀ ਇਕੱਤਰਤਾ 1 ਅਕਤੂਬਰ ਨੂੰ ਦੇਸ਼ ਭਗਤ ਯਾਦਗਾਰੀ ਹਾਲ ਜਲੰਧਰ ਵਿੱਚ ਤੇ ਮਾਲਵਾ ਖੇਤਰ ਦਾ ਇਕੱਠ 2 ਅਕਤੂਬਰ ਨੂੰ ਦਾਣਾ ਮੰਡੀ ਬਰਨਾਲਾ ਵਿੱਚ ਕੀਤਾ ਜਾਏਗਾ। 29 ਜੁਲਾਈ 1997 ਨੂੰ ਵਾਪਰੇ ਕਿਰਨਜੀਤ ਕਤਲਕਾਂਡ ਦੇ ਦੋਸ਼ੀ ਕੋਈ ਆਮ ਲੋਕ ਨਾ ਹੋ ਕੇ ਪੁਲਿਸ ਤੇ ਸਿਆਸਤਦਾਨਾਂ ਦੀ ਛਤਰੀ ਹੇਠਾਂ ਪਲਦੇ ਆ ਰਹੇ ਨੇ। ਆਗੂਆਂ ਨੇ ਆਖਿਆ ਕਿ ਜਿਨ੍ਹਾਂ ਨੂੰ ਐਕਸ਼ਨ ਕਮੇਟੀ ਦੀ ਅਗਵਾਈ ਵਿੱਚ ਚੱਲੇ ਲੰਬੇ ਸੰਘਰਸ਼ ਤਹਿਤ ਸਜ਼ਾਵਾਂ ਦਵਾਈਆਂ ਜਾ ਸਕੀਆਂ। ਇਸੇ ਦੌਰਾਨ ਅਹਿਮ ਭੂਮਿਕਾ ਨਿਭਾ ਰਹੇ ਲੋਕ ਆਗੂ ਮਨਜੀਤ ਧਨੇਰ ਸਮੇਤ ਐਕਸ਼ਨ ਕਮੇਟੀ ਦੇ ਦੋ ਹੋਰ ਆਗੂਆਂ ਨੂੰ ਕਤਲ ਦੇ ਦੋਸ਼ ਤਹਿਤ ਦਰਜ ਕਰਵਾਏ ਗਏ ਕਤਲ ਕੇਸ ਵਿੱਚ ਬਰਨਾਲਾ ਦੀ ਸੈਸ਼ਨ ਕੋਰਟ ਤੋਂ ਮਾਰਚ 2004 ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਪਰ ਇਨਸਾਫ ਪਸੰਦ ਜਥੇਬੰਦੀਆਂ ਦੇ ਸੰਘਰਸ਼ ਦੀ ਬਦੌਲਤ ਰਾਜਪਾਲ ਨੂੰ ਜੁਲਾਈ 2007 ਨੂੰ ਸਜ਼ਾ ਰੱਦ ਕਰਨੀ ਪਈ ਸੀ। ਬਾਅਦ ਵਿੱਚ ਇਹ ਹੁਕਮ ਹਾਈ ਕੋਰਟ ਨੇ ਰੱਦ ਕਰ ਦਿੱਤਾ। ਹੁਣ ਇਹ ਮਾਮਲਾ ਸੁਪਰੀਮ ਕੋਰਟ ਵਿੱਚ ਸੁਣਵਾਈ ਅਧੀਨ ਹੈ।
ਪੰਜਾਬ ਵਿੱਚ ਕਾਫੀ ਅਰਸੇ ਬਾਅਦ ਰੀਅਲ ਅਸਟੇਟ ਦਾ ਕਾਰੋਬਾਰ ਹੌਲੀ-ਹੌਲੀ ਸਰਕਣ ਲੱਗਾ ਤੇ ਇਸ ਜਾਇਦਾਦ ਦੀ ਖਰੀਦੋ ਫਰੋਖਤ ਦੇ ਮਾਮਲੇ ਵਿੱਚ ਰੋਪੜ ਜ਼ਿਲ੍ਹਾ ਮੋਹਰੀ ਬਣ ਗਿਆ। ਉਸਨੇ ਪਿਛਲੇ ਸਾਲ ਦੇ ਮੁਕਾਬਲੇ 1.25 ਕਰੋੜ ਰੁਪਏ ਕਮਾ ਕੇ ਨਵਾਂ ਰਿਕਾਰਡ ਕਾਇਮ ਕੀਤਾ ਹੈ। ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ 1.5 ਕਰੋੜ ਦੀ ਥਾਂ 2.25 ਕਰੋੜ ਕਮਾ ਕੇ ਦੂਜੇ ਤੇ ਗੁਰਦਾਸਪੁਰ ਨੇ 2 ਕਰੋੜ 35 ਲੱਖ ਰੁਪਏ ਕਮਾ ਕੇ ਤੀਜੇ ਸਥਾਨ ਤੇ ਨਾਮ ਲਿਆਂਦਾ ਹੈ। ਕੈਪਟਨ ਸਰਕਾਰ ਨੇ ਰੀਅਲ ਅਸਟੇਟ ਦੇ ਕਾਰੋਬਾਰ ਵਿੱਚ ਆਈ ਖੜੋਤ ਨੂੰ ਤੋੜਨ ਲਈ ਅਸਟਾਮ ਡਿਊਟੀ ਘਟਾ ਦਿੱਤੀ ਤੇ ਸ਼ੁਰੂਆਤ ਵਿੱਚ ਇਸ ਪਹਿਲਕਦਮੀ ਦਾ ਕੋਈ ਅਸਰ ਸਾਹਮਣੇ ਨਹੀਂ ਆਇਆ, ਪਰ ਪਿਛਲੇ ਸਾਲ ਅਗਸਤ 2017 ਦੇ ਮੁਕਾਬਲੇ 31 ਅਗਸਤ 2018 ਵਿੱਚ ਪੰਜਾਬ ਸਰਕਾਰ ਨੇ ਅਸਟਾਮਾਂ ਦੀ ਖਰੀਦੋ ਫਰੋਖਤ ਅਤੇ ਰਜਿਸਟ੍ਰੇਸ਼ਨ ਤੋਂ 44 ਕਰੋੜ ਰੁਪਏ ਵੱਧ ਕਮਾਏ ਨੇ। ਅਮਰੀਕਾ ਦੇ ਪਹਿਲੇ ਸਿੱਖ ਅਟਾਰਨੀ ਜਨਰਲ ਗੁਰਬੀਰ ਸਿੰਘ ਗਰੇਵਾਲ ਦੀ ਦਸਤਾਰ ਸੰਬੰਧੀ ਨਸਲੀ ਟਿੱਪਣੀ ਕਰਨ ਵਾਲੇ ਨਿਊ ਜਰਸੀ ਕਾਉਂਟੀ ਦੇ ਸ਼ੈਰਿਫ ਮਾਈਕਲ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਸ਼ੈਰਿਫ ਵੱਲੋਂ 16 ਜਨਵਰੀ ਨੂੰ ਕੀਤੀਆਂ ਗਈਆਂ ਟਿੱਪਣੀਆਂ ਦੀਆਂ ਕਈ ਆਡੀਓ ਕਲਿੱਪਾਂ ਬਾਹਰ ਆਉਣ ਮਗਰੋਂ ਰੌਲਾ ਪੈ ਗਿਆ ਸੀ। ਨਿਊਯਾਰਕ ਟਾਈਮ ਦੀ ਰਿਪੋਰਟ ਮੁਤਾਬਕ ਰੇਡੀਓ ਸਟੇਸ਼ਨ ਤੇ ਇਹ ਕਲਿੱਪਾਂ ਲੈ ਕੇ WNYC ਨੇ ਸ਼ੁੱਕਰਵਾਰ ਨੂੰ ਨਸ਼ਰ ਕਰ ਦਿੱਤੀਆਂ ਸਨ, ਜਿਸ ਮਗਰੋਂ ਉਸੇ ਦਿਨ ਸਾਈਡਨ ਅਤੇ ਉਸ ਦੇ ਅਧੀਨ 4 ਮੁਲਾਜ਼ਮਾਂ ਨੇ ਅਸਤੀਫਾ ਦੇ ਦਿੱਤਾ ਹੈ। ਸੂਬਾ ਸਰਕਾਰ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਪਿਛਲੀ ਅਕਾਲੀ ਭਾਜਪਾ ਗੱਠਜੋੜ ਸਰਕਾਰ ਤੇ ਪੰਜਾਬ ਨੂੰ ਹਰ ਪੱਖ ਤੋਂ ਕੰਗਾਲ ਕਰਨ ਦਾ ਦੋਸ਼ ਲਾਉਂਦਿਆਂ ਆਖਿਆ ਕਿ ਇਸ ਸਰਕਾਰ ਦੀ ਅਗਵਾਈ ਕਰਨ ਵਾਲੇ ਬਾਦਲ ਪਰਿਵਾਰ ਨੇ ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਕੀਤਾ ਹੈ। ਧਰਮਸੋਤ ਨੇ ਆਖਿਆ ਕਿ ਅੱਜ ਤੋਂ 10 ਸਾਲ ਪਹਿਲਾਂ ਗੱਲਾਂ ਹੋਇਆ ਕਰਦੀਆਂ ਸਨ ਕਿ ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਅੱਤਵਾਦ ਨੇ ਕੀਤਾ, ਲੇਕਿਨ ਭਵਿੱਖ ਵਿੱਚ ਜਦੋਂ ਪੰਜਾਬ ਦੇ ਹਰ ਪੱਖ ਵਿੱਚ ਨੁਕਸਾਨ ਪਹੁੰਚਾਉਣ ਵਾਲੇ ਦਾ ਜ਼ਿਕਰ ਹੋਇਆ ਕਰੇਗਾ ਤੇ ਬਾਦਲ ਪਰਿਵਾਰ ਦਾ ਨਾਮ ਸਭ ਤੋਂ ਪਹਿਲਾਂ ਆਏਗਾ। ਉਹਨਾਂ ਆਖਿਆ ਕਿ ਜਦੋਂ ਜਦੋਂ ਪੰਜਾਬ ਅਤੇ ਪੰਜਾਬੀਆਂ ਤੇ ਮੁਸੀਬਤ ਆਈ ਹੈ, ਬਾਦਲ ਪਰਿਵਾਰ ਨੇ ਮੌਕਾ ਪ੍ਰਸਤੀ ਦਾ ਪ੍ਰਦਰਸ਼ਨ ਕਰਕੇ ਆਪਣੇ ਨਿੱਜੀ ਹਿੱਤਾਂ ਨੂੰ ਬਚਾਉਣ ਦੀ ਪਹਿਲ ਕੀਤੀ ਹੈ। ਆਲ ਇੰਡੀਆ ਰੇਡੀਓ ਵੱਲੋਂ ਅੰਮ੍ਰਿਤਸਰ ਵਿੱਚ ਨਵਾਂ ਚੈਨਲ ਦੇਸ਼ ਪੰਜਾਬ ਦੀ ਸ਼ੁਰੂਆਤ ਕੀਤੀ ਗਈ ਹੈ। 20 ਕਿਲੋਵਾਟ FM transmitter Attari ਅੰਤਰਰਾਸ਼ਟਰੀ ਬਾਰਡਰ ਦੇ ਕੋਲ ਘਰਿੰਡਾ ਦੇ ਨਾਲ ਸਥਾਪਿਤ ਕੀਤਾ ਗਿਆ ਹੈ। ਇਸ ਦਾ ਪ੍ਰਸਾਰਣ ਭਾਰਤ ਨਹੀਂ ਪਾਕਿਸਤਾਨ ਦੇ 50 ਕਿਲੋਮੀਟਰ ਇਲਾਕੇ ਤੱਕ ਵੀ ਸੁਣਿਆ ਜਾ ਸਕੇਗਾ। ਕੇਂਦਰੀ ਮੰਤਰੀ ਨੇ ਆਖਿਆ ਕਿ ਇਸ ਦਾ ਮੁੱਖ ਉਦੇਸ਼ ਸ਼ਾਂਤੀ, ਮਾਨਵਤਾ ਤੇ ਭਾਈਚਾਰੇ ਨੂੰ ਮਜ਼ਬੂਤੀ ਦੇਣਾ ਹੈ। ਦੇਸ਼ ਪੰਜਾਬ ਚੈਨਲ 103.6 MHz ਤੇ ਉਪਲਬਧ ਹੋਏਗਾ। ਇਸ ਦੀ ਗੁਣਵੱਤਾ ਤੇ ਸਿਗਨਲ ਨੂੰ ਯਕੀਨੀ ਬਣਾਇਆ ਜਾਏਗਾ ਤਾਂ ਜੋ ਲੋਕਲ ਆਬਾਦੀ ਅਤੇ ਸਰਹੱਦ ਪਾਰ ਦੇ ਸਰੋਤਿਆਂ ਦਾ ਮਨੋਰੰਜਨ ਵੀ ਉਪਲਬਧ ਕਰਾਇਆ ਜਾ ਸਕੇ। Shromni Akali dal ਦਿੱਲੀ ਦੇ ਪ੍ਰਧਾਨ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਸ਼੍ਰੋਮਣੀ ਕਮੇਟੀ ਨੂੰ ਗਿਆਨੀ ਗੁਰਮੁਖ ਸਿੰਘ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਵਾਪਸ ਲੈਣ ਲਈ ਆਖਿਆ। ਉਹਨਾਂ ਆਖਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਉੱਚ ਧਾਰਮਿਕ ਪਦਵੀਆਂ ਤੇ ਬਿਠਾਏ ਗਿਆਨੀ ਗੁਰਮੁਖ ਸਿੰਘ ਨੂੰ ਜਿੱਥੇ ਘਰ ਬੈਠਿਆਂ ਗੁਰੂ ਦੀ ਗੋਲਕ ਵਿੱਚੋਂ ਤਨਖਾਹ ਦੇ ਕੇ ਗੋਲਕ ਤੇ ਬੋਝ ਪਾਇਆ, ਉੱਥੇ ਰਿਹਾਇਸ਼ ਤੋਂ ਇਲਾਵਾ ਬਿਜਲੀ, ਪਾਣੀ, ਲੰਗਰ ਅਤੇ 10 ਦੇ ਕਰੀਬ ਸੇਵਾਦਾਰ ਤਾਇਨਾਤ ਕਰਕੇ ਵਾਧੂ ਗੁਰੂ ਦੀ ਗੋਲਕ ਤੇ ਬੋਝ ਪਾਇਆ ਹੋਇਆ ਹੈ। ਇਸ ਨੂੰ ਤੁਰੰਤ ਖਤਮ ਕਰਨਾ ਚਾਹੀਦਾ ਹੈ। ਉਹਨਾਂ ਆਖਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮੁੱਖ ਗ੍ਰੰਥੀ ਗਿਆਨੀ ਮਲਕੀਤ ਸਿੰਘ ਦੀ ਮੌਜੂਦਗੀ ਵਿੱਚ 3 ਅਗਸਤ ਨੂੰ ਗਿਆਨੀ ਗੁਰਮੁਖ ਸਿੰਘ ਵੀ ਸ਼੍ਰੋਮਣੀ ਕਮੇਟੀ ਨੇ ਮੁੱਖ ਗ੍ਰੰਥੀ ਲਾ ਕੇ ਘਰ ਵਿਹਲਾ ਬਿਠਾਇਆ ਹੈ ਤੇ ਬਿਨਾਂ ਸੇਵਾ ਵਾਲੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਕਿ ਜਦੋਂ ਗਿਆਨੀ ਗੁਰਮੁਖ ਸਿੰਘ ਨੂੰ ਵਿਹਲੇ ਬੈਠਿਆਂ ਤਨਖਾਹ ਦਿੱਤੀ ਜਾ ਰਹੀ ਹੈ, ਇਸ ਦੇ ਨਾਲ ਉਹਨਾਂ ਨਾਲ ਤਾਇਨਾਤ 10 ਦੇ ਕਰੀਬ ਸੇਵਾਦਾਰਾਂ ਨੂੰ ਵੀ ਵਿਹਲੇ ਬਿਠਾ ਕੇ ਗੁਰੂ ਦੀ ਗੋਲਕ ਤੇ ਬੋਝ ਪਾ ਕੇ ਮੋਟੀਆਂ ਤਨਖਾਹਾਂ ਕਿਉਂ ਦਿੱਤੀਆਂ ਜਾ ਰਹੀਆਂ? ਨਾ ਤਾਂ ਗਿਆਨੀ ਗੁਰਮੁਖ ਸਿੰਘ ਡਿਊਟੀ ਤੇ ਜਾ ਰਹੇ ਤੇ ਨਾ ਹੀ ਰਿਹਾਇਸ਼ ਵਿਖੇ ਕਿਸੇ ਸੰਗਤ ਜਾਂ ਪ੍ਰੇਮੀ ਨਾਲ ਵਿਚਾਰ ਕਰ ਰਹੇ ਨੇ।
ਗੁਰਦੁਆਰਾ ਨਾਨਕਸਰ ਸੰਪਰਦਾ ਦੇ ਆਗੂ ਬਾਬਾ ਕਾਲਾ ਸਿੰਘ ਨੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸ਼ਹੀਦ ਆਖਣ ਦੇ ਅਲਫਾਜ਼ ਵਾਪਸ ਲੈਂਦਿਆਂ ਆਖਿਆ ਕਿ ਪੰਜਾਬ ਦੀ ਸ਼ਾਂਤੀ ਦੀ ਗੱਲ ਕਰਦਿਆਂ ਉਹਨਾਂ ਦੇ ਮੂੰਹੋਂ ਸ਼ਹੀਦ ਸ਼ਬਦ ਨਿਕਲ ਗਿਆ ਸੀ, ਜਿਸ ਲਈ ਉਹਨਾਂ ਨੂੰ ਅਫਸੋਸ ਹੈ। ਕਾਲਾ ਸਿੰਘ ਨਾਨਕਸਰ ਕਲੇਰਾਂ ਵਾਲੇ ਸੋਮਵਾਰ ਨੂੰ ਇੰਗਲੈਂਡ ਦੌਰੇ ਤੇ ਨਾਨਕਸਰ ਪਹੁੰਚੇ। ਉਹਨਾਂ ਵੱਲੋਂ ਸਵਰਗੀ ਬੇਅੰਤ ਸਿੰਘ ਨੂੰ ਸ਼ਹੀਦ ਆਖਣ ਤੇ ਦੇਸ਼ ਵਿਦੇਸ਼ ਦੀਆਂ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਉਹਨਾਂ ਇਸ ਵਿਰੋਧ ਤੇ ਸੋਮਵਾਰ ਨੂੰ ਆਪਣੀ ਸਥਿਤੀ ਸਪਸ਼ਟ ਕਰਦਿਆਂ ਆਖਿਆ ਕਿ ਉਹਨਾਂ ਦਾ ਮਕਸਦ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਉਹਨਾਂ ਆਖਿਆ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ।
ਖਬਰ ਇਸਲਾਮਾਬਾਦ ਤੋਂ। ਪਾਕਿਸਤਾਨ ਦੀ ਫੌਜ ਨੇ ਆਖਿਆ ਕਿ ਉਹ ਜੰਗ ਲਈ ਤਿਆਰ ਹੈ, ਪਰ ਆਪਣੇ ਦੇਸ਼ ਵਾਸੀਆਂ ਦੇ ਹਿੱਤਾਂ ਲਈ ਅਮਨ ਚੈਨ ਦੇ ਰਾਹ ਤੇ ਚੱਲਣਾ ਪਸੰਦ ਕਰਦੀ ਏ। ਪਾਕਿਸਤਾਨੀ ਫੌਜ ਦੇ ਬੁਲਾਰੇ ਆਸਿਫ ਗਫੂਰ ਨੇ ਇੱਕ ਟੀਵੀ ਇੰਟਰਵਿਊ ਦੌਰਾਨ ਕਿਹਾ ਕਿ ਅੱਤਵਾਦ ਨਾਲ ਲੜਨ ਦਾ ਦੇਸ਼ ਦਾ ਲੰਬਾ ਰਿਕਾਰਡ ਰਿਹਾ ਹੈ। ਅਸੀਂ ਅਮਨ ਚੈਨ ਦੀ ਕੀਮਤ ਜਾਣਦੇ ਹਾਂ। ਦੱਸਣਯੋਗ ਹੈ, ਭਾਰਤੀ ਜ਼ਮੀਨੀ ਫੌਜ ਦੇ ਮੁਖੀ ਜਨਰਲ ਬਿਪਨ ਰਾਵਤ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਭਾਰਤੀ ਜਵਾਨ ਦੀ ਦਰਦਨਾਕ ਸ਼ਹਾਦਤ ਦਾ ਬਦਲਾ ਲੈਣ ਲਈ ਸਖਤ ਕਾਰਵਾਈ ਕੀਤੇ ਜਾਣ ਦੀ ਲੋੜ ਹੈ। ਨਵੀਂ ਦਿੱਲੀ ਤੋਂ ਖਬਰ, ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਰਾਫੇਲ ਮੁੱਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਿੱਤ ਮੰਤਰੀ ਅਰੁਣ ਜੇਤਲੀ ਨੂੰ ਝੂਠ ਬੋਲਣਾ ਬੰਦ ਕਰਨ ਲਈ ਕਿਹਾ ਹੈ। ਦੋਹਾਂ ਉੱਤੇ ਜਵਾਬੀ ਹਮਲੇ ਕਰਦਿਆਂ ਰਾਹੁਲ ਨੇ ਕਿਹਾ ਕਿ ਸੱਚਾਈ ਨੂੰ ਸਾਹਮਣੇ ਲਿਆਉਣ ਲਈ ਸਾਂਝੀ ਸੰਸਦੀ ਕਮੇਟੀ JPC ਬਣਾਈ ਜਾਣੀ ਚਾਹੀਦੀ ਹੈ। ਉਹਨਾਂ ਜੇਟਲੀ ਉੱਤੇ ਦੋਸ਼ ਲਾਇਆ ਕਿ ਉਹ ਸੱਚ ਤੇ ਝੂਠ ਨੂੰ ਘੁਮਾਉਣ ਵਿੱਚ ਪੂਰੇ ਪੂਰੇ ਮਾਹਰ ਹਨ।
ਦਿੱਲੀ ਹਾਈ ਕੋਰਟ ਨੇ ਆਖਿਆ ਕਿ ਪ੍ਰਵਾਸੀ ਭਾਰਤੀ ਪਤੀਆਂ ਵੱਲੋਂ ਵਿਆਹ ਕਰਾਉਣ ਮਗਰੋਂ ਆਪਣੀਆਂ ਪਤਨੀਆਂ ਨੂੰ ਅੱਧਵਾਟੇ ਛੱਡੇ ਜਾਣ ਦਾ ਮੁੱਦਾ ਵੱਡੀ ਚਿੰਤਾ ਦਾ ਵਿਸ਼ਾ ਹੈ। ਹਾਈ ਕੋਰਟ ਨੇ ਇਸ ਮੁੱਦੇ ਤੇ ਕਈ ਮੰਤਰਾਲਿਆਂ ਤੋਂ ਜਵਾਬ ਮੰਗਿਆ। ਅਦਾਲਤ ਨੇ ਸਾਫ਼ ਕਰ ਦਿੱਤਾ ਕਿ NRI ਪਤੀਆਂ ਵੱਲੋਂ ਛੱਡੀਆਂ ਪਤਨੀਆਂ ਦੀ ਅਧਿਕਾਰਾਂ ਦੀ ਸਲਾਮਤੀ ਤੇ ਉਹਨਾਂ ਦੇ ਹਿੱਤਾਂ ਦੀ ਸੁਰੱਖਿਆ ਲਈ ਕੋਈ ਢਾਂਚਾ ਤਿਆਰ ਕੀਤੇ ਜਾਣ ਲਈ ਦਿਸ਼ਾ ਨਿਰਦੇਸ਼ ਜਾਰੀ ਕਰਨ ਦੀ ਮੰਗ ਕਰਦਿਆਂ ਪਟੀਸ਼ਨ ਦੀ ਨਿਰਖ ਪਰਖ ਕੀਤੀ ਜਾਏਗੀ। ਅਦਾਲਤ ਨੇ ਕੇਸ ਦੀ ਅਗਲੀ ਸੁਣਵਾਈ 9 ਜਨਵਰੀ ਤੇ ਪਾਉਂਦਿਆਂ ਆਖਿਆ ਕਿ ਇਹ ਮੁੱਦਾ ਜਾਂਚ ਪੜਤਾਲ ਦੀ ਮੰਗ ਕਰਦਾ ਤੇ ਵੱਡੀ ਚਿੰਤਾ ਦਾ ਵਿਸ਼ਾ ਹੈ। ਕਸ਼ਮੀਰ ਦੇ ਕੁਪਵਾੜਾ ਸੈਕਟਰ ਵਿੱਚ ਭਾਰਤੀ ਫੌਜ ਅਤੇ ਅੱਤਵਾਦੀਆਂ ਵਿਚਾਲੇ ਮੁਕਾਬਲੇ ਦੌਰਾਨ ਬਟਾਲਾ ਨੇੜਲੇ ਪਿੰਡ ਕੋਟਲਾ ਖੁਰਦ ਦਾ ਫੌਜੀ ਜਵਾਨ ਲਾਂਸ ਨਾਇਕ ਸੰਦੀਪ ਸਿੰਘ ਸ਼ਹੀਦ ਹੋ ਗਿਆ। ਸੰਦੀਪ ਸਿੰਘ 2007 ਵਿੱਚ ਭਾਰਤੀ ਫੌਜ ਵਿੱਚ ਭਰਤੀ ਹੋਇਆ ਤੇ ਅੱਜਕੱਲ੍ਹ ਉਹ ਸ਼੍ਰੀਨਗਰ ਖੇਤਰ ਵਿੱਚ ਤਾਇਨਾਤ ਸੀ।
ਅਹਿਮਦਗੜ੍ਹ ਤੋਂ ਖਬਰ, ਸਾਡੇ ਲੋਕ ਗੀਤਾਂ ਵਿੱਚ ਵੀ ਛਪਾਰ ਦਾ ਮੇਲਾ ਆਉਂਦਾ ਹੈ ਔਰ ਪੰਜਾਬ ਦਾ ਪ੍ਰਸਿੱਧ ਮੇਲਾ ਛਪਾਰ ਦੂਸਰੇ ਦਿਨ ਧੂਮ ਧੜੱਕੇ ਨਾਲ ਆਰੰਭ ਹੋਇਆ। ਜ਼ਿਕਰਯੋਗ ਹੈ, ਮੇਲੇ ਦਾ ਪਹਿਲਾ ਦਿਨ, ਜਿਸ ਨੂੰ ਚੌਂਕੀਆਂ ਦੇ ਨਾਂ ਨਾਲ ਜਾਣਿਆ ਜਾਂਦਾ, ਸਾਰਾ ਦਿਨ ਬਾਰਿਸ਼ ਪੈਣ ਕਾਰਨ ਫਿੱਕਾ ਰਹਿ ਗਿਆ, ਪਰ ਕੁਦਰਤ ਵੱਲੋਂ ਮੌਸਮ 'ਚ ਕੁਝ ਨਰਮੀ ਬਾਅਦ ਦੂਜੇ ਦਿਨ ਮੇਲਾ ਧੂਮ ਧੜੱਕੇ ਨਾਲ ਸ਼ੁਰੂ ਹੋਇਆ। ਅਹਿਮਦਗੜ੍ਹ ਨੇੜੇ ਗੁੱਗਾ ਮਾੜੀ ਮੰਦਿਰ ਛਪਾਰ ਵਿਖੇ ਸਦੀਆਂ ਤੋਂ ਹਰ ਸਾਲ ਭਾਦੋਂ ਦੀ ਚਾਂਦਨੀ ਚੌਂਦਸ ਨੂੰ ਭਰਦੇ 4 ਦਿਨਾਂ ਦੇ ਇਸ ਮੇਲੇ ਨੂੰ ਦੂਰ ਦੁਰਾਡਿਓਂ ਲੱਖਾਂ ਲੋਕ ਮੇਲੇ ਦਾ ਆਨੰਦ ਮਾਣਨ ਆਉਂਦੇ ਨੇ ਤੇ ਨਾਲ ਹੀ ਸੱਪਾਂ ਦੇ ਰਾਜਾ ਗੁੱਗਾ ਜ਼ਾਹਰ ਪੀਰ ਦੀ ਪੂਜਾ ਕਰਦੇ ਨੇ। ਰੰਗ ਬਰੰਗੇ ਕੱਪੜੇ ਪਾ ਕੇ ਸਵੇਰ ਤੋਂ ਹੀ ਸ਼ਰਧਾਲੂਆਂ ਦੇ ਕਾਫਲੇ ਮੇਲੇ ਵੱਲ ਆਉਂਦੇ ਦੇਖੇ ਗਏ।
ਸਾਂਝੀ ਪੰਜਾਬੀਅਤ ਦੇ ਮਦਈ ਵਾਰਿਸ ਸ਼ਾਹ ਦੀ ਯਾਦ ਵਿੱਚ 220ਵਾਂ ਸਾਲਾਨਾ ਮੇਲਾ ਲਾਹੌਰ ਲਾਗੇ ਜੰਡਿਆਲਾ ਸ਼ੇਰ ਖਾਂ ਸਥਿਤ ਮਜ਼ਾਰ ਤੇ ਸ਼ੁਰੂ ਹੋ ਗਿਆ। ਮੇਲੇ ਦੇ ਰਸਮੀ ਆਗਾਜ਼ ਮੌਕੇ ਪੁੱਜੇ ਤਹਿਰੀਕ ਇਨਸਾਫ ਪਾਰਟੀ ਤੇ ਲਹਿੰਦੇ ਪੰਜਾਬ ਸਰਕਾਰ ਦੇ ਮੰਤਰੀ ਜਨਾਬ ਖਾਲਦ ਮਹਿਮੂਦ ਤੇ ਜ਼ਿਲ੍ਹਾ ਸ਼ੇਖੂਪੁਰ ਦੇ ਡਿਪਟੀ ਕਮਿਸ਼ਨਰ ਅਜ਼ਹਰ ਹਯਾਤ ਨੇ ਮਜ਼ਾਰ ਤੇ ਚਾਦਰ ਚੜ੍ਹਾ ਕੇ, ਫੁੱਲ ਪੱਤੀਆਂ ਤੇ ਹਾਰ ਚੜ੍ਹਾ ਕੇ ਸਿਜਦਾ ਕੀਤਾ ਵਾਰਿਸ ਸ਼ਾਹ ਨੂੰ। 2 ਦਿਨ ਚੱਲਣ ਵਾਲੇ ਮੇਲੇ 'ਚ ਸ਼ਰਧਾਲੂ ਪੁੱਜਣੇ ਸ਼ੁਰੂ ਹੋ ਗਏ। ਇਸ ਮੌਕੇ ਲਹਿੰਦੇ ਪੰਜਾਬ ਦੀ ਸਰਕਾਰ ਦੇ ਮੰਤਰੀ ਖਾਲਦ ਮਹਿਮੂਦ ਨੇ ਕਿਹਾ ਕਿ ਪਿਛਲੇ ਸਮੇਂ ਪੰਜਾਬ ਤੋਂ ਸਰਕਾਰ ਇਹ ਮੇਲਾ ਮਨਾਉਂਦੀ ਆ ਰਹੀ ਹੈ। ਮੇਲੇ ਛਪਾਰ ਦੀ ਫਿਰ ਗੱਲ ਕਰੀਏ ਤਾਂ ਮੇਲਾ ਛਪਾਰ ਵਿਖੇ ਸਿਆਸੀ ਸਟੇਜਾਂ ਹੁੰਦੀਆਂ, ਤੁਸੀਂ ਸਾਰੇ ਜਾਣਦੇ ਹੋ, ਵੱਡੀ ਪੱਧਰ ਤੇ ਅਖਾੜੇ ਲੱਗਦੇ ਨੇ ਸਿਆਸੀ, ਜਿਸ ਤਹਿਤ ਇਸ ਵਾਰ ਤਿਆਰੀਆਂ ਪਿਛਲੇ ਕਈ ਦਿਨਾਂ ਤੋਂ ਚੱਲ ਰਹੀਆਂ ਸਨ, ਪਰ ਕੁਦਰਤ ਨੇ ਰੰਗ 'ਚ ਭੰਗ ਪਾ ਦਿੱਤੀ। ਸਿਆਸੀ ਪਾਰਟੀਆਂ ਦੇ ਅਖਾੜਿਆਂ ਦਾ ਰੰਗ ਫਿੱਕਾ ਪੈ ਗਿਆ ਤੇ ਰੈਲੀ ਵਾਲੀਆਂ ਥਾਵਾਂ ਜਿਹੜੀਆਂ ਹੈ ਵੱਖ-ਵੱਖ ਪਾਰਟੀਆਂ ਨੂੰ ਬਦਲਣੀਆਂ ਪੈ ਗਈਆਂ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।